ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਗਗਨ ਸੂਰੇ ਵਾਲੀਏ ਸ਼ੇਰ ਉਹ ਮੁੰਡੇ ਨੂੰ, ਇਹ ਹਰਿਆਣੇ ਵਾਲਾ ਬਿਨੇ ਖੱਤਰੀ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਤੁੱਕਾਂ ਵਾਲਾ, ਉਹ ਦੁੱਗ ਦੁੱਗ ਦੁੱਗ, ਉਹ ਕੌਡੀ ਦਾ ਪ੍ਰਿੰਸ ਹੈ, ਉਹ ਦੂਜੇ ਪਾਸੇ ਬਿਨੇ ਖੱਤਰੀ ਹੈ। ਇਹ ਆ ਤੁੱਕਾਂ ਵਾਲਾ ਪਰਨੇ ਘੁੰਮ ਗਏ, ਉਹ ਦੁਨੀਆ ਨੱਚ ਗਈ, ਲਲਕਰੇ ਪੈ ਗਏ।
ਬੁਲਟ ਹੋਣਾ ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਬੁਲਟ ਹੋਣਾ। ਆਓ ਸੰਦੀਪ ਸੁਲਤਾਨ ਦੀ ਰੇਡ, ਇੱਕ ਪਾਸੇ ਵੇਖਦਾ ਵੀ ਉਹ ਸਾਹਮਣੇ ਸ਼ੀਲੂ, ਸ਼ੀਲੂ ਤੇ ਸੁਲਤਾਨ।
ਇੱਥੇ ਰੱਖ, ਸੁਲਤਾਨ kabaddi ਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੁਲਤਾਨ ਦੀ ਖੇਡ ਵੱਖਰੀ, ਪਰ ਜੱਫੇ ਸ਼ੀਲੂ ਦੇ ਵੀ ਸਿਰੇ ਨੇ। ਆਓ ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ ਮੇਰੇ ਮਿੱਤਰੋ।
ਇੱਥੇ ਰੱਖ, ਇੱਥੇ ਰੱਖ।
ਭੰਗੜੇ ਪੈ ਗਏ, ਹੱਥ ਨੱਚਣਾ। kabaddi kabaddi ਹੋ ਗਈ ਮੇਰੇ ਮਿੱਤਰੋ, kabaddi kabaddi ਹੋ ਗਈ ਹੈ, kabaddi kabaddi ਹੋ ਗਈ ਹੈ, kabaddi ਜਿੰਦਾਬਾਦ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।